ਨਾਰਾਜ਼ਗੀਆਂ ਕਹਿੰਦੇ ਮਜੀਠੀਆ ਹੁਣਾਂ ਨੇ ਦੂਰ ਕਰਾਤੀਆਂ ਸੀ ਤੁਹਾਡੀਆਂ, ਫਿਰ ਹੁਣ ਤੁਸੀਂ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਹੋ।
ਕਿ ਜਦੋਂ ਬੰਦੇ ਦੀ ਅੰਦਰੋਂ ਨੀਅਤ ਨਾ ਸਾਫ਼ ਹੋਵੇ, ਉੱਥੇ ਰਹਿਣ ਦਾ ਫਾਇਦਾ ਕੋਈ ਨਹੀਂ ਹੁੰਦਾ। ਤੇ ਇਹ ਨਹੀਂ ਸਮਝਿਆ ਕਿ ਮਜੀਠੀਆ ਸਾਹਿਬ ਨੇ ਮੇਰੇ ਨਾਲ ਲੜਾਈ ਕਿਹੜੀ ਗੱਲ ਦੀ ਬਣਾ ਲਈ। ਜਦੋਂ ਮੈਂ ਇਸ ਬੰਦੇ ਨਾਲ 19 ਸਾਲ ਟਾਈਮ ਕੱਢਿਆ ਹੋਵੇ, ਇਹਨਾਂ ਦੇ ਪਰਚਾ ਦਰਜ ਹੋ ਗਿਆ, ਮੈਂ ਠੋਕ ਕੇ ਇਹਨਾਂ ਦੀ ਮਦਦ ਕੀਤੀ, ਇਹਨਾਂ ਦੇ ਪਰਿਵਾਰ ਨੂੰ ਸਾਰਿਆਂ ਨੂੰ ਪਤਾ।
ਹੂੰ
ਬਾਦਲ ਸਾਹਿਬ ਦੇ ਵੀ ਧਿਆਨ 'ਚ ਗੱਲਾਂ ਸਮੇਂ-ਸਮੇਂ ਨਾਲ ਲਿਆਈ ਜਾਣਾ ਹਾਂ, ਪਰ ਮੈਂ ਵੇਖਿਆ ਕਿ ਵਿਚਾਰੇ ਬਾਦਲ ਸਾਹਿਬ ਦੀ ਵੀ ਇਹ ਬੰਦਾ ਜਿਹੜਾ ਚੱਲਣ ਨਹੀਂ ਦਿੰਦਾ।
ਹੂੰ ਸੁਖਬੀਰ ਬਾਦਲ ਹੁਣਾਂ ਨੇ ਤਾਂ ਆਪਦੇ ਪਿਤਾ ਜੀ ਦਾ ਪ੍ਰਕਾਸ਼ ਸਿੰਘ ਬਾਦਲ ਹੁਣਾਂ ਦਾ ਅਸਤੀਫਾ ਮੰਗ ਲਿਆ ਸੀਗਾ, ਕਹਿੰਦੇ ਇੰਨੇ ਉਹ ਤਾਂ ਕੜਕ ਲੀਡਰ ਆ।
ਫਿਰ ਇਹ ਮਜੀਠੀਆ ਸਾਹਿਬ ਦਾ ਮੰਗਣਾ ਚਾਹੀਦਾ ਕਿ ਸਾਰਾ ਤੇ ਮਾਝਾ ਖਾਲੀ ਕਰਦੇ ਲੱਗੇ, ਜੇ ਕੋਈ ਕਸਰ ਹੈਗੀ ਆ।
ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡਾ ਝਟਕਾ ਲੱਗਿਆ ਹੈ। ਅੱਜ ਅੰਮ੍ਰਿਤਸਰ ਤੋਂ ਸੀਨੀਅਰ ਅਕਾਲੀ ਆਗੂ ਤਲਬੀਰ ਸਿੰਘ ਗਿੱਲ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਹੈ। ਨਾਰਾਜ਼ਗੀ ਕਈ ਵਾਰ ਉਹਨਾਂ ਨੇ ਜ਼ਾਹਿਰ ਕੀਤੀ, ਬਿਕਰਮ ਮਜੀਠੀਆ ਹੁਣਾਂ ਨੇ ਕਈ ਵਾਰ ਮਨਾਇਆ ਵੀ, ਪਰ ਗੱਲਬਾਤ ਕਰਦੇ ਹਾਂ ਕਿਉਂਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨੇ ਉਹਨਾਂ ਨੂੰ ਆਮ ਆਦਮੀ ਪਾਰਟੀ ਸ਼ਾਮਲ ਕਰਵਾ ਲਿਆ। ਗਿੱਲ ਸਾਹਿਬ, ਬਹੁਤ ਬਹੁਤ ਸਵਾਗਤ ਹੈ pro punjab tv ਤੇ।
Thank you ਵੀਰ ਜੀ, thank you Vikram ਜੀ।
ਇਹੋ ਜਿਹਾ ਕੀ ਹੋਇਆ, ਨਾਰਾਜ਼ਗੀਆਂ ਕਹਿੰਦੇ ਮਜੀਠੀਆ ਹੁਣਾਂ ਨੇ ਦੂਰ ਕਰਾਤੀਆਂ ਸੀ ਤੁਹਾਡੀਆਂ, ਫਿਰ ਹੁਣ ਤੁਸੀਂ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਹੋ ਗਿੱਲ ਸਾਹਿਬ ਅਕਾਲੀ ਦਲ ਛੱਡ ਕੇ?
ਗੱਲ ਬਾਈ ਜੀ ਇਹ ਆ ਕਿ ਜਦੋਂ ਬੰਦੇ ਦੀ ਅੰਦਰੋਂ ਨੀਅਤ ਨਾ ਸਾਫ਼ ਹੋਵੇ, ਉੱਥੇ ਰਹਿਣ ਦਾ ਫਾਇਦਾ ਕੋਈ ਨਹੀਂ ਹੁੰਦਾ।
ਹੂੰ
ਨਾਰਾਜ਼ਗੀ ਮੇਰੀ ਇੱਕ ਗੱਲ ਦੀ ਕੱਢਣ ਕਿ ਤਲਬੀਰ ਸੋ ਦੀ ਕੋਈ ਨਿੱਜੀ ਨਾਰਾਜ਼ਗੀ, ਮੇਰੀ ਨਾਰਾਜ਼ਗੀ ਲੋਕਾਂ ਦੇ ਕੰਮਾਂ ਦਾ ਕਰਕੇ ਨਾਰਾਜ਼ਗੀ ਆ ਜਿਹੜੀ ਹੁੰਦੀ ਸੀ।
ਹੂੰ ਹੂੰ
ਔਰ ਮਤਲਬ ਹੁਣ ਇੱਥੋਂ ਤੱਕ ਗੱਲਾਂ ਵੱਧ ਗਈਆਂ ਕਿ ਜਿਹੜੀਆਂ ਮੇਰੇ ਨਾਲ ਕੋਈ ਘਰ ਆ ਕੇ ਬਹਿ ਕੇ ਕਮਿਟਮੈਂਟਸ ਕਰਕੇ ਗਏ ਸੀ, ਉਹਨਾਂ ਤੋਂ ਵੀ ਭੱਜ ਗਏ।
ਹੂੰ
ਮਤਲਬ ਮੈਂ ਤੇ ਫਿਰ 2-3 ਵਾਰੀ ਇਹਨਾਂ ਦੇ ਮਨਾਉਣ ਦੇ ਬਾਵਜੂਦ ਵੀ ਵਾਪਸ ਆ ਜਾਂਦਾ ਰਿਹਾ, ਪਰ ਮਜੀਠੀਆ ਸਾਹਿਬ ਨੇ ਤੇ ਸਹੁੰ ਪਾ ਲਈ ਆ ਕਿ ਅਕਾਲੀ ਦਲ ਨੂੰ ਖਤਮ ਕਰ ਦੇਣਾ।
ਹੂੰ
ਜੋ ਮੈਂ ਮਹਿਸੂਸ ਕੀਤਾ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਇਸ ਗੱਲ ਦੀ ਸਹੁੰ ਖਾ ਲਈ ਆ ਕਿ ਮੈਂ ਅਕਾਲੀ ਦਲ ਨੂੰ ਖਤਮ ਕਰ ਦੇਣਾ, ਔਰ ਇਹ 'ਚ ਕੋਈ ਦੋ ਰਾਏ ਨਹੀਂ ਆ, ਅਕਾਲੀ ਦਲ ਸਾਡੇ ਮਾਝੇ ਦੇ ਵਿੱਚ ਖਤਮ ਹੋ ਚੁੱਕਾ। ਔਰ ਮਲਮ ਮਲੀ ਜਾਂਦੀ ਹਰ ਇੱਕ ਬੰਦੇ ਨੂੰ, ਮਤਲਬ ਦਿਲੋਂ ਨਹੀਂ ਕਿਸੇ ਨਾਲ ਰੱਖਦੇ, ਮਤਲਬ ਆਪਣੇ ਆਪ ਨੂੰ ਸਰਦਾਰ ਤੇ ਵਰਕਰ ਨੂੰ ਨੌਕਰ ਸਮਝਣ ਲੱਗ ਪਏ ਜਦੋਂ ਲੀਡਰ, ਫਿਰ ਉੱਥੇ ਇਹੋ ਜਿਹੇ ਰਿਜ਼ਲਟ ਆਉਂਦੇ ਆ ਜਿਹੋ ਜਿਹੇ ਹੁਣ ਆ ਰਹੇ ਆ।
ਹੂੰ ਹੂੰ
ਅਕਾਲੀ ਦਲ ਦਾ ਜਿਹੋ ਜਿਹਾ ਹਾਸ਼ੀਏ ਤੇ ਆ ਗਿਆ, ਇਹਨਾਂ ਦੀ ਦੇਣ ਹੀ ਅੱਗੇ ਕਿਹਦੀ ਦੇਣ ਆ?
ਹੂੰ ਨਹੀਂ, ਪਰ ਤੁਹਾਡੀ ਨਾਰਾਜ਼ਗੀ ਵੀ ਜਿਵੇਂ ਦੂਰ ਕਰਨ ਵਾਸਤੇ ਮਜੀਠੀਆ ਹੁਣੀ ਆਉਂਦੇ ਸੀ, ਕਹਿੰਦੇ ਸ਼ਾਮ ਨੂੰ ਤਲਬੀਰ ਹੁਣੀ ਭਾਵੁਕ ਜੇ ਹੋ ਕੇ ਪੋਸਟ ਪਾ ਦਿੰਦੇ ਸੀ, ਅਗਲੇ ਦਿਨ ਮਜੀਠੀਆ ਹੁਣੀ ਮਨਾ ਲੈਂਦੇ ਹੁੰਦੇ ਸੀਗੇ।
ਨਹੀਂ, ਮੈਂ ਮਜੀਠੀਆ ਹੋਣੀ ਮਨਾ ਤੇ ਲੈਂਦੇ, ਮੈਂ ਤਾਂ ਨਹੀਂ ਸਾਦਾ ਰਿਹਾ, ਆਪੇ ਹੀ ਆ ਜਾਂਦੇ ਸੀ ਮੇਰੇ ਘਰ।
ਹੂੰ ਹੂੰ
ਮੈਂ ਤਾਂ ਉਦੋਂ ਵੀ ਚੱਲਿਆ ਸੀਗਾ, ਮੈਂ ਤੇ ਇਹਨਾਂ ਨੂੰ ਉਦੋਂ ਵੀ ਕਿਹਾ ਸੀ ਕਿ ਮੈਂ ਨਹੀਂ ਰਹਿਣਾ ਤੁਹਾਡੇ ਨਾਲ।
ਹੂੰ
ਇਹ ਰਾਤ ਬਿਨਾਂ ਦੱਸੇ 10:30 ਵਜੇ ਮੇਰੇ ਘਰ ਆ ਗਏ, ਰਾਤ 1 ਵਜੇ ਤੱਕ ਜਿੰਨਾ ਚਿਰ ਮੈਨੂੰ ਮਨਾ ਨਹੀਂ ਲਿਆ।
ਹੂੰ
ਨਾਲੇ ਮੇਰੀ ਕੋਈ ਇਹਨਾਂ ਨਾਲ ਨਿੱਜੀ ਦੁਸ਼ਮਣੀ ਨਹੀਂ, ਕੋਈ ਲੜਾਈ ਨਹੀਂ, ਤੇ ਮੇਰੇ ਨਾਲ ਲੜਾਈ ਤੇ ਮਜੀਠੀਆ, ਮੈਨੂੰ ਤਾਂ ਇਹ ਨਹੀਂ ਸਮਝ ਆਈ ਕਿ ਮਜੀਠੀਆ ਸਾਹਿਬ ਨੇ ਮੇਰੇ ਨਾਲ ਲੜਾਈ ਕਿਹੜੀ ਗੱਲ ਦੀ ਬਣਾ ਲਈ, ਮੈਨੂੰ ਤਾਂ ਅਜੇ ਤੱਕ ਇਹ ਗੱਲ ਦੀ ਸਮਝ ਨਹੀਂ ਆਈ।
ਹੂੰ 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 ਨਹੀਂ, ਕਿਹੜੀ ਗੱਲ ਦੀ ਲੜਾਈ, ਮਤਲਬ ਕਿਹੜੀ ਗੱਲੋਂ ਤੁਹਾਨੂੰ ਕਿਉਂ ਲੱਗਦਾ ਹੁਣ ਕੀ ਪਰਸਨਲ ਹੋ ਗਏ ਕੁਝ?
ਹਾਂ, ਪਤਾ ਹੀ ਨਹੀਂ, ਪਤਾ ਹੀ ਨਹੀਂ, ਪਤਾ ਹੀ ਨਹੀਂ, ਪਰਸਨਲ ਵਾਲਾ ਹਿਸਾਬ ਬਣ ਗਿਆ।
ਹੁਣ
ਜਦੋਂ ਮੈਂ ਇਸ ਬੰਦੇ ਨਾਲ 19 ਸਾਲ ਟਾਈਮ ਕੱਢਿਆ ਹੋਵੇ, ਇਹਨਾਂ ਦੇ ਪਰਚਾ ਦਰਜ ਹੋ ਗਿਆ, ਮੈਂ ਠੋਕ ਕੇ ਇਹਨਾਂ ਦੀ ਮਦਦ ਕੀਤੀ, ਇਹਨਾਂ ਦੇ ਪਰਿਵਾਰ ਨੂੰ ਸਾਰਿਆਂ ਨੂੰ ਪਤਾ, ਅਸੀਂ ਉੱਥੇ ਧਰਨੇ ਦਿੰਦੇ ਰਹੇ, ਸਪੀਚਾਂ ਕੀਤੀਆਂ, ਸਭ ਕੁਝ ਕੀਤਾ।
ਹੂੰ ਹੂੰ ਹੂੰ
ਤੇ ਇਹ ਬੰਦਾ ਇਹਨਾਂ ਦੇ ਪਿੱਛੇ ਮੈਂ ਇਹਨਾਂ ਦੇ ਹਲਕੇ ਦੇ ਵਿੱਚ ਜਿੰਨਾ ਚਿਰ ਰਿਹਾ, ਹਲਕੇ ਦੇ ਵਿੱਚ ਮੇਰੇ ਉੱਥੇ ਲੜਾਈਆਂ ਝਗੜੇ ਕਰਨ ਨੂੰ ਤਲਬੀਰ ਸਿੰਘ ਇਹ ਆਪ ਤੇ ਉਦੋਂ ਬੈਡਰੂਮਾਂ 'ਚ ਸੁੱਤੇ ਹੁੰਦੇ ਸੀ, ਤੇ ਅਸੀਂ ਤਗੜੇ ਹੋ ਕੇ ਇਹਨਾਂ ਦੀ ਮਦਦ ਕਰਦੇ ਰਹੇ।
ਹੂੰ ਹੂੰ ਹੂੰ
ਤੇ ਜੇ ਸਾਡੇ ਵਰਗੇ ਬੰਦਿਆਂ ਦਾ ਆਹ ਹਾਲਾਤ ਇਹ ਮਜੀਠੀਏ ਨੇ ਕਰਤੇ ਆ, ਤੇ ਜੇ ਤੇ ਕਈਆਂ ਦੇ ਕੀਤੇ ਆ, ਕਈ ਇੱਥੇ ਹੋਰ ਵੀ ਪਹਿਲਾਂ ਛੱਡ ਕੇ ਗਏ ਆ, ਤੇ ਕਈਆਂ ਨੇ ਹੁਣ ਛੱਡ ਕੇ ਚਲੇ ਜਾਣਾ ਵਾ।
ਹੂੰ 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 ਨਹੀਂ, ਹਾਂ,
ਸੋ ਇਸ ਕਰਕੇ ਇਹ ਜੋ ਕੁਝ ਵੀ ਵਾਪਰਿਆ, ਇਹਦੀ ਸਾਰਾ ਸਿਹਰਾ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਜਾਂਦਾ, ਕਿਉਂਕਿ ਮੈਂ ਤੇ ਵੱਡੇ, ਮੈਂ ਬਾਦਲ ਸਾਹਿਬ ਦੇ ਵੀ ਧਿਆਨ 'ਚ ਗੱਲਾਂ ਸਮੇਂ ਸਮੇਂ ਨਾਲ ਲਿਆਈ ਜਾਂਦਾ ਹਾਂ, ਪਰ ਮੈਂ ਵੇਖਿਆ ਕਿ ਵਿਚਾਰੇ ਬਾਦਲ ਸਾਹਿਬ ਦੀ ਵੀ ਇਹ ਬੰਦਾ ਜਿਹੜਾ ਚੱਲਣ ਨਹੀਂ ਦਿੰਦਾ।
ਮਜੀਠੀਆ ਨਾਲ ਤੁਹਾਡੀ ਯਾਰੀ। ਹਾਂ, ਹੂੰ ਹੂੰ ਨਹੀਂ, ਬਾਦਲ ਸਾਹਿਬ ਤਾਂ ਪ੍ਰਧਾਨ ਨੇ,
ਔਰ ਈਵਨ ਇੱਥੋਂ ਤੱਕ ਕਿ ਮੇਰੇ ਹਲਕੇ ਦੇ ਬੰਦਿਆਂ ਨੂੰ ਸੱਦ ਸੱਦ ਕੇ ਸਿੱਧੇ ਅਹੁਦੇ ਦੇਣੇ ਸ਼ੁਰੂ ਕਰਤੇ, ਕਈ ਕੁਝ ਕਰਤਾ, ਜਿੱਥੋਂ ਕਈ ਗੱਲਾਂ ਫਿਰ ਜਿਹੜੀਆਂ ਵੱਧ ਗਈਆਂ।
ਬਾਦਲ ਸਾਹਿਬ ਤਾਂ ਪ੍ਰਧਾਨ ਨੇ ਤਲਵੀਰ ਜੀ। ਵਿਰਸਾ ਸਿੰਘ ਵਲਟੋਹਾ ਉਹਨਾਂ ਨਾਲ ਸਾਡਾ ਇੰਟਰਵਿਊ ਹੋਇਆ ਪਰਸੋਂ, ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਕਿ ਸੁਖਬੀਰ ਬਾਦਲ ਹੋਣਾ ਨੇ ਤਾਂ ਆਪਦੇ ਪਿਤਾ ਜੀ ਦਾ ਪ੍ਰਕਾਸ਼ ਸਿੰਘ ਬਾਦਲ ਹੋਣਾ ਦਾ ਅਸਤੀਫਾ ਮੰਗ ਲਿਆ ਸੀਗਾ, ਕਹਿੰਦੇ ਇੰਨੇ ਉਹ ਤਾਂ ਕੜਕ ਲੀਡਰ ਆ।
ਫਿਰ ਇਹ ਮਜੀਠੀਆ ਸਾਹਿਬ ਤੋਂ ਮੰਗਣਾ ਚਾਹੀਦਾ ਕਿ ਸਾਰਾ ਤੇ ਮਾਝਾ ਖਾਲੀ ਕਰਦੇ ਲੱਗੇ, ਜੇ ਕੋਈ ਕਸਰ ਹੈਗੀ ਆ ਮਜੀਠੀਆ ਸਾਹਿਬ ਤੋਂ ਮੰਗ ਲੈਣ।
ਹੂੰ ਹੂੰ
ਵੇਖੋ, ਮੈਂ ਬਾਦਲ ਸਾਹਿਬ ਨੂੰ ਮਾੜਾ ਨਹੀਂ ਕਹੂੰਗਾ ਜੀ, ਮੈਂ ਸਿੱਧੀ ਤੇ ਸਪਸ਼ਟ ਗੱਲ ਹੈ, ਮੈਂ ਸੁਖਬੀਰ ਸਿੰਘ ਬਾਦਲ ਮਰ ਗਿਆ।
ਹੂੰ
ਜੋ ਕੁਛ ਜ਼ਹਿਰ ਮਜੀਠੀਏ ਨੇ ਪੰਜਾਬ ਬੀਜਤਾ ਨਾ ਸਾਡੇ ਸ਼੍ਰੀ ਅੰਮ੍ਰਿਤਸਰ ਦੇ ਵਿੱਚ ਜਾਂ ਮਾਝੇ ਦੇ ਵਿੱਚ, ਉਹਨੂੰ ਨੀਟ ਐਂਡ ਕਲੀਨ ਕਰਦਿਆਂ ਬਹੁਤ ਟਾਈਮ ਲੱਗੂਗਾ।
ਹੂੰ ਹੂੰ
ਖੋਤਾ ਘੋੜਾ ਨਹੀਂ, ਇੱਕ ਖੋਤੀ ਘੋੜਾ ਮੈਂ ਕਹਿੰਦਾ ਕਿ ਬਰਾਬਰ ਕਰਕੇ ਰੱਖਦੇ ਆ।
ਹੂੰ
ਔਰ ਇਹ ਕੁਛ ਕੁ ਬੰਦੇ ਦੀ ਟੀਮ ਦੇ ਬੰਦੇ ਆ ਜਿਨ੍ਹਾਂ ਨੂੰ ਕੋਈ ਨੌਲੇਜ ਨਹੀਂ, ਕੋਈ ਸਿਸਟਮ ਨਹੀਂ, ਕੋਈ ਪਤਾ ਹੀ ਨਹੀਂ, ਤੇ ਉਹ ਬੰਦਿਆਂ ਦੀਆਂ ਸਲਾਹਾਂ ਨਾਲ ਇਹ ਚੱਲ ਰਹੇ ਆ।
ਹੂੰ ਹੂੰ ਹੂੰ
ਔਰ ਬਾਕੀ ਮੈਂ ਕੱਲ ਪ੍ਰੈਸ ਕਾਨਫਰੰਸ ਕਰਾਂਗਾ, ਉਹਦੇ ਵਿੱਚ ਮੈਂ ਸਾਰਾ ਖੁਲਾਸਾ ਕਰਾਂਗਾ
ਮੈਂ ਦੋ ਚਾਰ ਸਵਾਲ ਛੋਟੇ ਛੋਟੇ ਦੋ ਦੋ ਸਵਾਲ ਲੈਣੇ ਆ। ਮਜੀਠੀਆ ਉਹਨਾਂ ਨਾਲ ਤੁਹਾਡੀ ਦੋਸਤੀ ਬਹੁਤ ਜ਼ਿਆਦਾ ਸੀ, ਖਟਾਸ ਕਿਹੜੀ ਗੱਲੋਂ ਪੈਦਾ ਹੋਈ ਫਿਰ?
ਜੀ।
ਕੀ ਜਿਹੜਾ ਕੰਮ ਨਹੀਂ ਹੋ ਪਾਏ ਉਸ ਕਰਕੇ, ਇੱਕ ਤੁਹਾਡੇ ਕੋਈ ਕਾਲਜ ਦਾ ਕੋਈ ਸ਼ਾਇਦ ਕਿਸੇ ਕੋਈ ਟਰਾਂਸਫਰ ਦਾ ਮਸਲਾ ਸੀਗਾ, ਇੱਕ ਉਹ ਮਸਲਾ ਉਸ ਹੂੰ ਹੂੰ
ਕੋਈ ਮੇਰਾ ਮਸਲਾ ਨਹੀਂ ਜੀ, ਮੇਰੀ ਬੇਨਤੀ ਸੁਣੋ। ਮੇਰੇ ਚ ਕੋਈ ਦੋ ਰਾਇ ਨਹੀਂ ਹੈ, ਮੇਰਾ ਵੱਡੇ ਭਰਾਵਾਂ ਵਾਂਗੂ ਛੋਟੇ ਭਰਾਵਾਂ ਵਾਂਗੂ ਪਿਆਰ ਰਿਹਾ ਸੀ ਕਿ ਗੱਡੀ 'ਚ ਸਾਰਾ ਸਾਰਾ ਦਿਨ ਸਫ਼ਰ ਕਰਦੇ ਰਹੇ ਆ, ਸਭ ਕੁਝ ਕਰਦੇ ਰਹੇ ਆ।
ਹੂੰ
ਪਰ ਮੈਨੂੰ ਤਾਂ ਇਹ ਨਹੀਂ ਸਮਝ ਆਈ ਕਿ ਇਹਨੂੰ ਮੇਰੇ ਤੋਂ ਕੀ ਪ੍ਰੋਬਲਮ ਹੋ ਗਈ। ਮੈਂ ਹਲਕਾ ਇੰਚਾਰਜ ਲੱਗ ਗਿਆ, ਮੈਂ ਹਲਕੇ 'ਚ ਮਿਹਨਤ ਕਰਨ ਲੱਗ ਗਿਆ।
ਹੂੰ ਹੂੰ ਹੂੰ
ਇਹਨਾਂ ਨੇ ਆ ਕੇ ਮੇਰੇ ਨਾਲ ਦੇ ਹਲਕੇ ਤੋਂ ਇਲੈਕਸ਼ਨ ਲੜੀ, ਮੈਂ ਤੇ ਇਹਨਾਂ ਵਾਸਤੇ ਵੀ ਦਿਨ ਰਾਤ ਭੱਜਾ ਫਿਰਦਾ ਰਿਹਾ ਉਸ ਹਲਕੇ 'ਚ ਵੀ। ਮੈਨੂੰ ਤੇ ਸਮਝ ਨਹੀਂ ਆਈ ਕਿ ਮੇਰੇ ਨਾਲ ਏਡੀ ਕਿਹੜੀ ਹਲੀ ਖਿੱਚ ਕੇ ਬਹਿ ਗਏ।
ਹੂੰ
ਮੇਰਾ ਤੇ ਸਟੇਟਸ ਨਹੀਂ ਇਹਨਾਂ ਨਾਲ ਕੋਈ ਲੜਾਈ ਬਣਦੀ ਨਹੀਂ, ਮੇਰਾ ਸਟੇਟਸ ਨਹੀਂ ਕਿ ਇਹਨਾਂ ਦੀ ਮੇਰੀ ਕੋਈ ਲੜਾਈ ਬਣ ਜੇ।
ਹੂੰ ਨਹੀਂ, ਖਟਾਸ ਪੈਦਾ ਕਦੋਂ ਹੋਈ ਹੈ ਗਿੱਲ ਜੀ?
ਬਟ ਇਹ ਜਦੋਂ ਮੇਰੇ ਬੰਦਿਆਂ ਨੇ ਜਾਣਾ ਤੇ ਮੇਰੇ ਬੰਦੇ ਉੱਥੇ 3-3 ਘੰਟੇ ਵੇਟ ਕਰਨ, ਤੇ ਜਿਹੜੇ ਸਿੱਧੇ ਲੱਲੀ ਫੰਜੀ ਆਈ, ਆਓ ਜੀ ਆਓ, ਆਓ ਜੀ ਆਓ, ਫੋਟੋ ਲਵਾਓ ਜੀ, ਆਓ ਜੀ ਆਓ, ਛੇਤੀ ਦੱਸੋ ਜੀ।
ਹੂੰ ਹੂੰ
ਤੇ ਮਤਲਬ ਸਾਨੂੰ ਇਗਨੋਰ ਕੀਤਾ ਜਾ ਰਿਹਾ ਸੀਗਾ ਔਰ ਜਲੀਲ ਕੀਤਾ ਜਾ ਰਿਹਾ ਸੀਗਾ।
ਹੂੰ
ਤੇ ਤਲਵੀਰ ਸਿੰਘ ਜਲਾਲਤ ਸਹਿਣ ਵਾਲਾ ਬੰਦਾ ਨਹੀਂ, ਔਰ ਮੈਂ ਮਾਝੇ ਦਾ ਜੰਮਿਆ ਬੰਦਾ, ਮੈਂ ਇਸ ਕਰਕੇ ਮੇਰੇ ਤੋਂ ਜਿਹੜੀ ਜਲਾਲਤ ਉਹ ਨਹੀਂ ਸਹੀ।
ਹਾਂ
ਦੂਜੀ ਤੁਸੀਂ ਗੱਲ ਕੀਤੀ ਹੈ ਜੀ ਹਸਪੀਟਲ ਦੀ, ਹਸਪੀਟਲ ਦਾ ਮੇਰੀ ਲੜਾਈ ਕਿੱਥੋਂ ਸ਼ੁਰੂ ਹੋਈ?
ਹੂੰ ਹੂੰ
ਇੱਕ ਸਾਡੇ ਤੇ ਪਿੰਡ ਸੀਗਾ ਉੱਥੇ, ਮੈਨੂੰ ਨਾਂ ਭੁੱਲ ਗਿਆ ਪਿੰਡ ਦਾ, ਉੱਥੇ ਸ਼ਰਾਬ ਪੀ ਕੇ ਬੰਦੇ ਮਰ ਗਏ ਸੀਗੇ ਜ਼ਹਿਰੀਲੀ ਸ਼ਰਾਬ ਦੇ ਨਾਲ।
ਕੈਪਟਨ ਰਾਜ ਵੇਲੇ ਦੀ ਗੱਲ ਕਰ ਰਹੇ ਹੋ?
ਕੈਪਟਨ ਰਾਜ ਵੇਲੇ ਦੀ ਗੱਲ। ਉੱਥੇ ਸੁਖਬੀਰ ਸਿੰਘ ਬਾਦਲ ਹੋਣੀ ਆਉਂਦੇ ਔਰ ਮੈਨੂੰ ਹੁਕਮ ਲਾ ਦਿੱਤਾ ਜਾਂਦਾ ਕਿ ਜਿੰਨੇ ਬੰਦੇ ਹਸਪੀਟਲਸ ਦੇ ਵਿੱਚ ਆ ਸਾਰਿਆਂ ਦੇ ਮਗਰ ਜਾਓ ਔਰ ਉਹਨਾਂ ਦੀ ਜੋ ਵੀ ਆ ਆਪਣਾ ਜੋ ਵੀ ਉਹਨਾਂ ਦੇ ਇਲਾਜ ਤੇ ਖਰਚਾ ਵਾ ਉਹ ਤੁਸੀਂ ਆਪਦੀ ਟੀਮ ਇਕੱਠੀ ਕਰਕੇ ਖਰਚਾ ਲਾਓ ਤੇ ਉਹਨਾਂ ਨੂੰ ਉਹ ਸਹੀ ਕਰਾ ਕੇ ਤੇ ਘਰੋਂ ਘਰੀ ਭੇਜੋ। ਦੇਖੋ, ਮੈਂ 5 ਹਸਪਤਾਲਾਂ ਦੇ ਵਿੱਚ ਗਿਆ, ਡਾਕਟਰਾਂ ਨੇ ਰੱਬ ਬਣ ਕੇ ਉੱਥੇ ਵਿਖਾਇਆ ਕਿ 5 ਹਸਪਤਾਲਾਂ ਚੋਂ ਚੌਹਾਂ ਨੇ ਕਿਸੇ ਨੇ ਪੈਸਾ ਨਹੀਂ ਲਿਆ। ਉਹਨਾਂ ਆਖਿਆ ਨਹੀਂ ਗਰੀਬ ਬੰਦੇ, ਅਸੀਂ ਇਹਨਾਂ ਦਾ ਫ੍ਰੀ ਇਲਾਜ ਕੀਤਾ ਤੇ ਚਲੋ ਇਹ ਠੀਕ, ਇਹਨਾਂ ਨੂੰ ਲੈ ਜਾਓ। ਤੇ ਜਿਹੜਾ ਇਹਨਾਂ ਦੀ ਰਹਿਨਮਾਈ ਹੇਠ ਹਸਪਤਾਲ ਚੱਲਦਾ ਗੁਰੂ ਰਾਮਦਾਸ, ਉਹ ਡਾਕਟਰ ਨੇ 9000 ਰੁਪਇਆ ਲੈ ਕੇ ਉੱਥੇ ਇੱਕ ਡੈੱਡ ਬੋਡੀ ਦਿੱਤੀ। 9000 ਰੁਪਇਆ ਲੈ ਕੇ ਕਹਿੰਦਾ ਨਹੀਂ ਜੀ ਮੈਂ ਤਾਂ ਨਹੀਂ ਦਿੰਦਾ, ਮੇਰਾ 9000 ਰੁਪਇਆ ਬਕਾਇਆ। ਤੇ ਮੇਰੀ ਤੇ ਲੜਾਈ ਉਦੋਂ ਸ਼ੁਰੂ ਹੋਈ। ਮੈਂ ਬਾਦਲ ਸਾਹਿਬ ਨੂੰ ਫੋਨ ਕੀਤਾ, ਮੈਂ ਬਾਦਲ ਸਾਹਿਬ ਪ੍ਰਾਈਵੇਟ ਹਸਪਤਾਲ ਵਾਲਿਆਂ ਨੇ ਸਾਡਾ ਇੰਨਾ ਇੱਜ਼ਤ ਮਾਣੇ, ਇਹਨੇ ਤਾਂ ਸਾਡਾ ਕੁਝ ਵੀ ਨਹੀਂ ਰੱਖਿਆ, ਸਾਡਾ ਤੇ ਇਸ ਡਾਕਟਰ ਨੇ ਕੋਈ ਮਾਣ ਹੀ ਨਹੀਂ ਰੱਖਿਆ। ਬਸ ਉਸ ਦਿਨ ਤੋਂ ਮੇਰੀ ਲੜਾਈ ਸ਼ੁਰੂ ਹੋ ਗਈ ਜੀ। ਬਸ ਉਦੋਂ ਬਾਅਦ ਫਿਰ ਕੰਮ ਵੱਧਦਾ ਹੀ ਗਿਆ, ਵੱਧਦਾ ਹੀ ਗਿਆ, ਵੱਧਦਾ ਹੀ ਗਿਆ।
ਹੁਣ ਰੀਸੈਂਟਲੀ ਕਦੋਂ ਗੱਲ ਹੋਈ ਮਜੀਠੀਆ ਹੋਣਾ ਨਾਲ ਤੁਹਾਡੀ?
ਉਹ ਫਿਰ ਕੰਮ ਇੱਥੋਂ ਤੱਕ ਚੱਲਦਾ।
ਛੱਡਣ ਤੋਂ ਪਹਿਲਾਂ ਕੋਈ ਗੱਲਬਾਤ ਹੋਈ ਜਾਂ ਨਹੀਂ?
ਨਹੀਂ, ਮੇਰੀ ਤਾਂ 1.5-2 ਮਹੀਨੇ ਹੋ ਗਏ, ਮੇਰੇ ਕੋਲ ਗੱਲ ਹੀ ਨਹੀਂ ਹੋਈ ਉਸ ਬੰਦੇ ਨਾਲ।
ਨਹੀਂ, ਜਦੋਂ ਮਨਾਉਣ ਤੋਂ ਬਾਅਦ ਫਿਰ ਤੁਸੀਂ ਪਹਿਲਾਂ ਕਿੱਧਰ ਚੱਲ ਚਲੇ ਸੀ, ਬੀਜੇਪੀ ਜਾਂ ਆਮ ਆਦਮੀ ਪਾਰਟੀ 'ਚ ਜਾਣਾ ਸੀ ਤਲਵੀਰ ਜੀ?
ਮੈਂ ਵੇਖੋ ਜੀ, ਮੈਂ ਪਹਿਲਾਂ ਬੀਜੇਪੀ ਚ ਚੱਲਿਆ ਸੀਗਾ, ਪਰ ਮੈਂ ਕੁਝ ਕਾਰਨਾਂ ਕਰਕੇ ਨਾ ਮੈਨੂੰ ਡੱਕ ਲਿਆ। ਚਲੋ ਇਹ ਹੁਣ ਮੈਂ ਤੁਹਾਨੂੰ ਕੱਲ ਸਾਰਾ ਕੁਝ ਦੱਸ ਦੂੰਗਾ ਤੇ ਮੈਂ ਅੱਜ ਥੋੜਾ ਹੁਣ ਬਿਜੀ ਹਾਂ ਇਸ ਟਾਈਮ।
ਅਖੀਰਲਾ ਮੇਰਾ ਸਵਾਲ ਹੈ, ਅਖੀਰਲਾ ਸਵਾਲ ਹੈ, ਬਿਕਰਮ ਮਜੀਠੀਆ ਹੋਣਾ ਤੇ ਪਰਚਾ ਹੋਇਆ, ਉਹਨਾਂ ਤੋਂ ਪੁੱਛਗਿੱਛ ਹੋਈ, ਪੁੱਛਗਿੱਛ ਤੁਹਾਡੇ ਤੋਂ ਵੀ ਹੋਈ, ਤੁਸੀਂ ਕਲੋਜ਼ ਬੰਦੇ ਸੀਗੇ, ਲੋਕ ਇਸ ਤਰ੍ਹਾਂ ਦਾ ਤਾਂ ਨਹੀਂ ਕਿ ਕਿਉਂਕਿ ਚਰਚਾ ਇਹ ਹੋ ਰਹੀ ਹੈ ਕਿ ਐਲੀਗੇਸ਼ਨ ਇਹ ਲੱਗਣਗੇ ਕਿ ਪ੍ਰੈਸ਼ਰਾਈਜ਼ ਹੋ ਗਏ?
ਤੇ ਮੈਂ ਕੱਲ ਪ੍ਰੈਸ, ਹਾਂਜੀ, ਮੈਂ ਨਾ ਤੇ ਮੈਂ ਜ਼ਿੰਦਗੀ 'ਚ ਡਰਿਆ, ਨਾ ਤੇ ਮੈਂ ਜ਼ਿੰਦਗੀ 'ਚ ਡਰਿਆ, ਨਾ ਮੈਂ ਜ਼ਿੰਦਗੀ 'ਚ ਡਰਿਆ, ਨਾ ਮੈਂ ਡਰਨ ਵਾਲਾ, ਕਿਉਂਕਿ ਬੰਦਾ ਰੱਬੋਂ ਤੇ ਜੱਗੋਂ ਸੱਚਾ ਹੋਣਾ ਚਾਹੀਦਾ।
ਹੂੰ
ਉਹਨੂੰ ਕਾਹਦਾ ਡਰਿਆ ਜੀ?
ਹੂੰ ਹੂੰ
ਮੈਨੂੰ ਕੋਈ ਨਹੀਂ। ਤੇ ਦੂਜੀ ਗੱਲ ਰਹੀ ਉਹ ਜਿਹੜੀ ਪੁੱਛਗਿੱਛ ਵਾਲੀ ਆ, ਮੈਂ ਸਮਝਦਾ ਕਿ ਮੈਂ ਇਹਨਾਂ ਵਰਗਾ ਨਹੀਂ।
ਹੂੰ ਹੂੰ
ਮੈਂ ਜੋ ਸਹੀ ਆ, ਜੋ ਕੁਝ ਉੱਥੇ ਕਹਿ ਆਇਆ, ਮੈਂ ਉੱਥੇ ਅੱਜ ਵੀ ਸਟੈਂਡ ਕਰਦਾ ਕਿ ਉਹ ਬਿਲਕੁਲ ਸਹੀ ਸੀਗਾ ਜੋ ਮੈਂ ਕੁਝ ਕਹਿ ਆਇਆ।
ਹੂੰ ਹੂੰ ਹੂੰ
ਉਹ ਗੱਲਾਂ 'ਚ ਨਹੀਂ ਮੈਂ ਪੈਣਾ, ਨਾ ਮੈਂ ਕੋਈ ਇਹਨਾਂ ਵਰਗਾ ਹੈਗਾ ਕਿ ਠੀਕ ਆ ਮੇਰੇ ਨਾਲ ਇਹਨਾਂ ਦੀ ਪੋਲੀਟੀਕਲ ਲੜਾਈ ਆ।
ਹੂੰ
ਮੈਂ ਨਹੀਂ ਅਕਾਲੀ ਦਲ ਛੱਡਿਆ, ਸਾਨੂੰ ਮਜੀਠੀਏ ਨੇ ਧੱਕੇ ਮਾਰ ਕੇ ਕੱਢਿਆ।
ਹੂੰ
ਉਹ ਕੱਢਿਆ ਤੇ ਕੱਢਿਆ ਸਰਦਾਰ ਬਿਕਰਮ ਸਿੰਘ ਮਜੀਠੀਏ ਨੇ ਧੱਕੇ ਮਾਰ ਕੇ ਮੈਨੂੰ ਅਕਾਲੀ ਦਲ ਚੋਂ ਕੱਢਿਆ।
ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨਾਲ ਕੀ ਕਮਿਟਮੈਂਟ ਹੋਈ, ਕੀ ਗੱਲ ਹੋਈ ਹੈ?
ਬਸ
ਮੇਰਾ ਅਖੀਰਲਾ ਸਵਾਲ ਹੈ ਇਹ।
ਮੇਰੀ ਕੋਈ ਕਮਿਟਮੈਂਟ ਨਹੀਂ ਹੋਈ। ਮੈਂ ਪਾਰਟੀ 'ਚ ਅੱਗੇ ਵੀ ਸੇਵਾ ਕਰਨ ਦਿਆਂ, ਮੈਂ ਗਾਂਹ ਵੀ ਕਰਨੀ, ਮੈਂ ਤਗੜਾ ਹੋ ਕੇ ਕਰਾਂਗਾ।
ਕਦੋਂ ਤੋਂ ਸੰਪਰਕ ਸੀਗੇ?
ਹੁਣ ਮੈਂ ਜਿਸ ਪਾਰਟੀ 'ਚ ਹੈਗਾ, ਹੁਣ ਮੈਂ ਇਹਨਾਂ ਦੀ ਸੇਵਾ ਕਰਾਂਗਾ।
ਕਦੋਂ ਤੋਂ ਸੰਪਰਕ ਸੀਗੇ ਇਹਨਾਂ ਦੇ ਨਾਲ?
ਮੈਂ 2 ਦਿਨ ਤੋਂ ਸੰਪਰਕ ਹੋਇਆ ਸੀ ਸਾਰਾ ਮੇਰਾ।
ਠੀਕ ਹੈ, ਠੀਕ ਹੈ ਤਲਵੀਰ ਜੀ।
ਮੇਰੇ ਮਤਲਬ ਜਦੋਂ ਮੇਰੇ ਹਾਲਾਤ ਹੀ ਇਦਾਂ ਦੇ ਪੈਦਾ ਕਰਤੇ ਕਿ ਮੇਰੇ ਹਲਕੇ ਦੇ ਬੰਦਿਆਂ ਨੂੰ ਸੱਦ ਸੱਦ ਕੇ ਸਿੱਧੇ ਅਹੁਦੇ ਦੇਣੇ ਸ਼ੁਰੂ ਕਰਤੇ, ਮੈਨੂੰ ਉੱਥੇ ਸੱਦਣਾ ਮੁਨਾਸਬ ਨਹੀਂ ਸਮਝਿਆ।
ਜੀ ਹੂੰ
ਮਤਲਬ ਮੈਂ ਸਮਝੋ ਕਿ ਮੈਂ ਆਪਣੀ ਸਮਝਦਾ ਕਿ ਹੁਣ ਮੈਂ ਜੇ ਮਜੀਠੀਏ ਦੇ ਘਰ ਜਾਣਾ ਜਾਂ ਮੈਂ ਮਜੀਠੀਏ ਨੂੰ ਫੋਨ ਕਰਦਾ ਜਾਂ ਮੈਂ ਮਜੀਠੀਏ ਨੂੰ ਮਿਲਦਾ ਤੇ ਮੇਰੀ ਬੇਇੱਜ਼ਤੀ ਆ।
ਹੂੰ
ਇਸ ਕਰਕੇ ਮੈਂ ਫਿਰ ਫੈਸਲਾ ਕਰ ਲਿਆ ਕਿ ਨਾ ਮੈਂ ਨਹੀਂ ਰਹਾਂਗਾ।
ਬਹੁਤ ਬਹੁਤ ਧੰਨਵਾਦ ਤਲਵੀਰ ਜੀ, ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਦਿੱਤੀ।
Thank you by, thank you.
ਤਾਂ ਤਲਵੀਰ ਸਿੰਘ ਗਿੱਲ ਸਾਡੇ ਨਾਲ ਸੀਗੇ, ਭਰੇ ਹੋਏ ਸੀਗੇ ਗੁੱਸੇ ਦੇ ਨਾਲ, ਉਹਨਾਂ ਦੀ ਲੈਂਗੁਏਜ ਤੋਂ ਸਮਝ ਆ ਰਿਹਾ ਸੀਗਾ। ਤਾਂ ਬਿਕਰਮ ਮਜੀਠੀਆ ਹੁਣਾਂ ਦੇ ਬਹੁਤ ਖਾਸ ਹੁੰਦੇ ਸੀ ਤਲਵੀਰ ਗਿੱਲ, ਔਰ ਹੁਣ ਤਲਵੀਰ ਗਿੱਲ ਹੁਣਾਂ ਨੇ ਪਟਾਕੇ ਪਾਏ। ਤਲਵੀਰ ਗਿੱਲ ਹੁਣੀ ਕਹਿ ਰਹੇ ਕਿ ਸਾਰਾ ਜਿਹੜੀ ਵਜ੍ਹਾ ਉਹ ਬਿਕਰਮ ਮਜੀਠੀਆ ਹੁਣੀ ਨੇ, ਕਿਉਂਕਿ ਮਜੀਠੀਆ ਹੁਣਾਂ ਤੇ ਇਲਜ਼ਾਮ ਲਾਇਆ ਉਹਨਾਂ ਨੇ ਕਿ ਬਿਕਰਮ ਮਜੀਠੀਆ ਹੁਣੀ ਖਤਮ ਕਰ ਰਹੇ ਅਕਾਲੀ ਦਲ ਨੂੰ। ਇਹ ਸ਼ਬਦ ਸੀਗੇ ਤਲਵੀਰ ਗਿੱਲ ਹੁਣਾਂ ਦੇ। ਤਾਂ ਅੱਜ ਤਲਵੀਰ ਗਿੱਲ ਅਕਾਲੀ ਦਲ ਛੱਡ ਕੇ ਆਮ